ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਪਿਛਲੇ 20 ਸਾਲ ਤੋਂ ਧੀਆਂ ਭੈਣਾਂ ਦੇ ਸਰਬਪੱਖੀ ਵਿਕਾਸ ਦੇ ਲਈ ਕੰਮ ਕਰ ਰਹੀ ਡਾਇਮੰਡ ਵੈਲਫੇਅਰ ਸੋਸਾਇਟੀ ਦੇ ਵੱਲੋਂ ਸਮਾਜ ਸੇਵੀ ਪ੍ਰਿੰਸੀਪਲ ਵੀਨੂ ਗੋਇਲ ਦੀ ਅਗਵਾਈ ਦੇ ਹੇਠ ਇਸ ਵਾਰ ਸਾਉਣ ਦੇ ਮਹੀਨੇ ਤੀਆਂ ਬਠਿੰਡੇ ਦੀਆਂ ਮਾਣ ਬਠਿੰਡੇ ਦਾ ਇਹ ਪ੍ਰੋਗਰਾਮ MHR school ਦੇ ਵਿਹੜੇ ਦੇ ਵਿੱਚ ਬੜੀ ਹੀ ਧੂਮ-ਧਾਮ ਦੇ ਨਾਲ ਕਰਵਾਇਆ ਗਿਆ, ਜਿਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਸ਼ਮੂਲੀਅਤ ਕੀਤੀ ਹੈ। ਇਸ ਮੌਕੇ ਪੰਜਾਬ ਮਹਿਲਾ ਮੋਰਚਾ ਇੰਚਾਰਜ, ਰਾਸ਼ਟਰੀ ਕਾਰਜਕਾਰਨੀ ਕਮੇਟੀ ਮੈਂਬਰ ਮਹਿਲਾ ਮੋਰਚਾ ਭਾਜਪਾ ਅਤੇ ਚੇਅਰਪਰਸਨ ਪ੍ਰਯਾਸ ਕੋਆਪਰੇਟਿਵ ਲਿਮਟਿਡ ਕਠੂਆ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ। ਇਸ ਮੌਕੇ ਪ੍ਰਸਿੱਧ ਗਾਇਕ ਗਲੋਰੀ ਬਾਵਾ ਤੇ ਸ਼ਾਨ ਦਿਲਰਾਜ ਨੇ ਵਿਸ਼ੇਸ਼ ਤੌਰ ਤੇ ਪਹੁੰਚ ਕੇ ਸਮਾਗਮ ਦੀ ਸ਼ਾਨ ਵਧਾਈ ਹੈ। ਇਸ ਦੌਰਾਨ ਆਪਣੇ ਆਪਣੇ ਖੇਤਰ ਦੇ ਵਿੱਚ ਸਖਤ ਮਿਹਨਤ ਕਰਕੇ ਸਫਲਤਾ ਹਾਸਲ ਕਰਨ ਵਾਲੀਆਂ ਮਹਿਲਾਵਾਂ ਨੂੰ ਮਾਣ ਬਠਿੰਡੇ ਦਾ ਅਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ। ਪ੍ਰੋਗਰਾਮ ਦੇ ਵਿੱਚ ਮਨਿੰਦਰ ਕੌਰ, pro ultimate gym, Radha Rani, work from home online, Ritu Rani, NGO child helpline social worker, doctor Rajni Jindal ਜੋ ਕਿ ਇੰਟਰਫਰਟੀਲਿਟੀ ਜਿੰਦਲ ਸੈਂਟਰ ਤੇ ਜਸਵੀਰ ਕੌਰ ਪੰਜਾਬੀ ਸਿਆਣੀ ਮੁਟਿਆਰ ਨੂੰ ਮਾਣ ਪੰਜਾਬ ਦੇ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਮੇਅਰ ਮੈਡਮ ਰਮਨ ਗੋਇਲ ਤੇ MC Reena Gupta ਦਾ ਵਿਸ਼ੇਸ਼ ਤੌਰ ਤੇ ਸਨਮਾਨ ਹੋਇਆ। ਮੰਚ ਸੰਚਾਲਨ ਦੀ ਭੂਮਿਕਾ ਪਰਮਿੰਦਰ ਕੌਰ ਦੇ ਵੱਲੋਂ ਨਿਭਾਈ ਗਈ ਹੈ। ਪ੍ਰੋਗਰਾਮ ਦੇ ਵਿੱਚ ਸਮਾਜ ਸੇਵੀ ਉਪਦੇਸ਼ ਅਦੋਤਰਾ ਅਤੇ ਗਲੋਰੀ ਬਾਵਾ ਨੇ ਸਾਰਿਆਂ ਨੂੰ ਵਧਾਈ ਦਿੱਤੀ। ਇਸ ਮੌਕੇ ਜੈਪੁਰ ਜਵੈਲਰਸ ਦੇ MD Mukesh Garg Bittu, MHR school ਦੀ ਮੈਨੇਜਮੈਂਟ ਤੇ ਪ੍ਰਿੰਸੀਪਲ, RK banking school ਤੋਂ ਸੋਨੀਆ ਧੀਮਾਨ, ਗੋਲਡ ਮੈਡੀਕਾ ਤੋਂ ਡਾਕਟਰ ਪ੍ਰੀਤੀ, ਪ੍ਰੋ ਅਲਟੀਮੇਟ ਜਿਮ ਦੀ ਸਮੁੱਚੀ ਟੀਮ, ਗ੍ਰੀਨ ਸਿਟੀ ਪ੍ਰੋਜੈਕਟ ਦੇ MD DP Goyal, ਸ਼ਾਮ ਲਾਲ ਅਗਰਵਾਲ, ਮਾਡਰਨ ITI ਤੋਂ ਮਦਨ ਲਾਲ ਜਿੰਦਲ, ਕ੍ਰਿਸ਼ਨਾ ਕਾਂਟੀਨੈਂਟਲ ਦੇ ਵਿਵੇਕ ਚੌਧਰੀ ਦੇ ਵੱਲੋਂ ਸਹਿਯੋਗ ਦੇ ਲਈ ਸਮਾਜ ਸੇਵੀ ਵੀਨੂ ਗੋਇਲ ਦੇ ਵੱਲੋਂ ਧੰਨਵਾਦ ਕੀਤਾ ਗਿਆ ਤੇ ਗਲੋਰੀ ਬਾਵਾ ਦੇ ਵੱਲੋਂ ਸਨਮਾਨਿਤ ਵੀ ਕੀਤਾ ਗਿਆ। ਇੱਥੇ ਮਿਸ ਤੀਜ, ਮਿਸਿਸ ਤੀਜ, ਲੰਬੀ ਹੇਕ ਦੇ ਗੀਤ, ਗਿੱਧਾ, ਪੰਜਾਬੀ ਕੋਰੀਓਗ੍ਰਾਫੀ, ਪੰਜਾਬੀ ਬੋਲੀਆਂ ਤੇ ਪੰਜਾਬੀ ਵਿਰਸੇ ਨੂੰ ਦਰਸਾਉਂਦੀਆਂ ਰੰਗ ਬਿਰੰਗੀਆਂ ਪੋਸ਼ਾਕਾਂ ਪ੍ਰੋਗਰਾਮ ਦਾ ਮਾਣ ਬਣੀਆਂ ਨੇ। ਇਸ ਮੌਕੇ ਕਈ ਸਿੱਖਿਅਕ ਸੰਸਥਾਵਾਂ ਨੇ ਵੀ ਸ਼ਮੂਲੀਅਤ ਕੀਤੀ ਹੈ ਤੇ ਇਸ ਤੋਂ ਇਲਾਵਾ ਬਠਿੰਡੇ ਦੀਆਂ ਮਹਿਲਾਵਾਂ ਸਵੈ ਸਹਾਇਤਾ ਗਰੁੱਪ ਅਤੇ ਵੱਖ-ਵੱਖ ਮਹਿਲਾ NGOs ਨੇ ਵੀ ਸ਼ਮੂਲੀਅਤ ਕੀਤੀ ਹੈ। ਸਮਾਜ ਸੇਵੀ ਪ੍ਰਿੰਸੀਪਲ ਵੀਨੂ ਗੋਇਲ, ਪ੍ਰੋਗਰਾਮ ਦੇ ਮੁੱਖ ਸੰਚਾਲਕ MK ਮੰਨਾ ਤੇ ਪਰਮਿੰਦਰ ਕੌਰ, ਇਸ ਦੇ ਨਾਲ ਹੀ ਸੰਤੋਸ਼ ਸ਼ਰਮਾ ਨੇ ਸਾਰਿਆਂ ਦਾ ਸਹਿਯੋਗ ਕਰਨ ਦੇ ਲਈ ਧੰਨਵਾਦ ਕੀਤਾ ਤੇ ਅੰਤ ਦੇ ਵਿੱਚ ਮੁੱਖ ਮਹਿਮਾਨਾਂ ਦੇ ਵੱਲੋਂ ਸਾਰੇ ਹੀ ਪ੍ਰਤੀਯੋਗੀਆਂ ਨੂੰ ਸਨਮਾਨਿਤ ਕੀਤਾ ਗਿਆ।
ਸਾਰਿਆਂ ਨੂੰ ਜੀ ਔਰ ਜੈ ਸ਼੍ਰੀ ਰਾਮ ਔਰ ਜੈ ਮਾਤਾ ਦੀ, ਕਿਉਂਕਿ ਵੂਮਨ ਐਮਪਾਵਰਮੈਂਟ ਦੀ ਗੱਲ ਕਰ ਰਹੇ ਹਾਂ। ਤੀਆਂ ਬਠਿੰਡੇ ਦੀਆਂ, ਮਾਣ ਬਠਿੰਡੇ ਦਾ ਪ੍ਰੋਗਰਾਮ ਡਾਇਮੰਡ ਵੈਲਫੇਅਰ ਸੋਸਾਇਟੀ ਵੱਲੋਂ 3 ਅਗਸਤ ਦਾ ਸਭ ਨੂੰ ਇੰਤਜ਼ਾਰ ਸੀ। ਵਿਹੜੇ ਦੇ ਵਿੱਚ ਰੌਣਕਾਂ ਲੱਗ ਚੁੱਕੀਆਂ ਹੈ। ਗਲੋਰੀ ਬਾਵਾ ਜੀ, ਜੋ ਕਿ ਗੁਰਮੀਤ ਬਾਵਾ ਜੀ ਦੀ ਬੇਟੀ ਨੇ ਔਰ ਬਹੁਤ ਅੱਛੀ ਕਲਾਕਾਰ ਨੇ, ਗਾਇਕਾ ਨੇ, ਸਾਡੇ ਵਿੱਚ ਪਹੁੰਚ ਚੁੱਕੇ ਨੇ। ਔਰ ਵੱਡੇ ਦੀਦੀ ਜੋ ਕਿ ਕਠੂਆ ਦੇ ਵਿੱਚ ਬਹੁਤ ਵੱਡੀ NGO ਚਲਾਉਂਦੇ ਨੇ, ਸਾਡੇ ਉਪਦੇਸ਼ ਅੰਦੋਤਰਾ ਜੀ, ਉਹ ਵੀ ਪਹੁੰਚ ਚੁੱਕੇ ਨੇ ਔਰ ਮਹਿਫਿਲ ਸਜ ਚੁੱਕੀ ਹੈ। ਔਰ ਮੇਰੀਆਂ ਭੈਣਾਂ 14 ਸਾਲ ਤੋਂ ਲੈ ਕੇ, ਮੇਰੀਆਂ ਬੇਟੀਆਂ, ਮੇਰੀਆਂ ਭੈਣਾਂ ਔਰ ਮੇਰੀਆਂ ਮਾਵਾਂ, ਯਾਨੀ ਕਿ 14 ਤੋਂ ਲੈ ਕੇ 60 ਸਾਲ ਦੀ ਲੋਕ ਗੀਤ, ਲੰਬੀ ਹੇਕ ਦੇ ਗੀਤ, ਮਿਸ ਤੀਜ, ਮਿਸਿਸ ਤੀਜ, ਗਿੱਧਾ ਧਮਾਲਾਂ ਪੈਣਗੀਆਂ ਔਰ ਸ਼ੁਰੂ ਹੋ ਚੁੱਕੀਆਂ ਨੇ ਔਰ ਤੁਹਾਨੂੰ ਸਭ ਨੂੰ ਸਾਵਣ ਦੀਆਂ ਤੀਆਂ ਦੀਆਂ ਲੱਖ ਲੱਖ ਮੁਬਾਰਕਾਂ।
ਤੀਆਂ ਮਨਾਈਆਂ ਕਿਉਂ?
ਜੀ, ਮੇਰੇ ਤੋਂ ਪੁੱਛਿਆ ਗਿਆ ਸੀ ਕਿ ਤੀਆਂ ਦਾ ਕੀ ਮਕਸਦ ਹੈ, ਤਾਂ ਤੀਆਂ ਦਾ ਜਿਹੜਾ ਮੇਨ ਮਕਸਦ ਇਹੀ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ, ਵੈਸੇ ਪੁਰਾਣੇ ਜ਼ਮਾਨੇ 'ਚ ਇੱਕ ਇਹ ਗੱਲ ਜਿਹੜੀ ਮੇਰੇ ਸਮਝ 'ਚ ਆਉਂਦੀ, ਕਿਤੇ ਪੜ੍ਹੀ ਸੀ ਕਿ ਕਹਿੰਦੇ ਜਦੋਂ ਬਿਜਲੀ ਕੜਕਦੀ ਆ ਤਾਂ ਉਦੋਂ ਪਿੱਪਲੀ ਪੀਂਘਾਂ ਪੈਂਦੀਆਂ, ਤਾਂ ਉਹ ਇਹ ਗਾਣਿਆਂ ਦੇ ਵਿੱਚ ਹੀ, ਟੱਪਿਆਂ ਦੇ ਵਿੱਚ ਹੀ ਇਹ ਗੱਲਾਂ ਸਾਡੇ ਗੀਤਾਂ ਵਿੱਚ ਜ਼ਾਹਰ ਆਪਣੇ ਆਪ ਹੀ ਹੁੰਦੀਆਂ ਕਿ ਉਸ ਟਾਈਮ ਮਹਿਲਾਵਾਂ ਜਿਹੜੀਆਂ ਧੀਆਂ, ਭੈਣਾਂ ਆਪਣੇ ਪੇਕੇ ਇਕੱਠੀਆਂ ਹੁੰਦੀਆਂ, ਪੁਰਾਣੀਆਂ ਸਹੇਲੀਆਂ ਨੂੰ ਮਿਲਦੀਆਂ, ਨੰਦ ਭਰਜਾਈਆਂ ਨੱਚਦੀਆਂ। ਇਹਨਾਂ ਦਾ ਮਕਸਦ ਇਹ ਹੁੰਦਾ ਕਿ ਇੱਕ ਦੂਜੇ ਨੂੰ ਮਿਲਣ, ਪੁਰਾਣੀਆਂ ਸਹੇਲੀਆਂ ਨੂੰ ਮਿਲਣ, ਇਕੱਠੀਆਂ ਹੋ ਕੇ ਆਪਣੇ ਦੁੱਖ ਸੁੱਖ, ਕਿਉਂਕਿ ਬੋਲੀਆਂ ਵਿੱਚ ਤੁਸੀਂ ਦੇਖਿਆ ਹੋਊ ਕਿ ਮੇਰੀ ਸੱਸ ਐਂ ਕਹਿੰਦੀ, ਮੇਰੀ ਨੰਦ ਐਂ ਕਹਿੰਦੀ, ਯਾਨੀ ਕਿ ਜੋ ਕੋਈ ਆਪ ਬੀਤੀ ਇੱਕ ਦੂਜੇ ਨੂੰ ਦੱਸਣੀ, ਦੁੱਖ ਸੁੱਖ ਸਾਂਝੇ ਕਰਨੇ, ਤਾਂ ਇੱਕ ਬਹਾਨਾ ਹੁੰਦਾ ਸੀ ਬੋਲੀਆਂ ਦੇ ਵਿੱਚ। ਤੇ ਦੂਜੀ ਗੱਲ, ਮੇਰੇ ਤੋਂ ਸੰਧਾਰਾ ਵੀ ਪੁੱਛਿਆ ਗਿਆ ਸੀ ਗੋਸਲ ਸਾਹਿਬ ਵੱਲੋਂ ਕਿ ਸੰਧਾਰੇ ਦਾ ਕੀ ਮਤਲਬ ਹੈ। ਸੰਧਾਰਾ ਕੀ ਹੈ ਕਿ ਵੀਰ ਇੱਕ ਭੈਣ ਵਾਸਤੇ ਕੁਝ ਮਿੱਠਾ ਤੇ ਕੁਝ ਪੋਸ਼ਾਕਾਂ ਜੋ ਉਹਦੀ ਸਮਰੱਥ ਹੈ ਉਹ ਲੈ ਕੇ ਆਉਂਦਾ ਹੈ ਤੇ ਸਾਉਣ ਦੇ ਮਹੀਨੇ ਦੇ ਵਿੱਚ ਉਹਨੂੰ ਭੈਣ ਨੂੰ ਦਿੰਦਾ ਹੈ ਤਾਂ ਕਿ ਉਹਦੀਆਂ ਜਿਹੜੀਆਂ ਆਪਣੀ ਜ਼ਿੰਮੇਵਾਰੀ ਵੀ ਯਾਦ ਰੱਖੇ ਕਿ ਭੈਣ ਦੀ ਮੈਂ ਕਿਸ ਤਰ੍ਹਾਂ ਅੰਗ ਸੰਗ ਰਹਿਣਾ ਹੈ ਤੇ ਭੈਣ ਤੇ ਭਰਾ ਦਾ ਪਿਆਰ ਵੀ ਬਣਿਆ ਰਹਿੰਦਾ।
ਤੀਆਂ ਦੇ ਮੌਕੇ ਤੇ ਤੁਸੀਂ ਪਹੁੰਚੇ ਹੋ।
ਜੀ ਸਰ।
ਕਿਵੇਂ ਦੇਖਦੇ ਹੋ ਸਾਰਾ ਜਿਹੜਾ ਸਮਾਜ ਸੇਵੀ ਸੰਸਥਾ ਵੱਲੋਂ ਉਪਰਾਲਾ ਕੀਤਾ ਗਿਆ, ਕੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਜੀ ਸਭ ਤੋਂ ਪਹਿਲਾਂ ਬੜੀ ਧੰਨਵਾਦੀ ਹਾਂ ਕਿ ਮੈਨੂੰ ਅੱਜ ਸੱਦਾ ਮਿਲਿਆ ਸੀ ਪ੍ਰਿੰਸੀਪਲ ਮੈਮ ਵੀਨੂ ਗੋਇਲ ਜੀ ਵੱਲੋਂ, ਤੇ ਮੈਂ ਬੜੀ ਵਡਭਾਗੀ ਮਹਿਸੂਸ ਕਰ ਰਹੀ ਹਾਂ, ਸਪੈਸ਼ਲ ਅੰਮ੍ਰਿਤਸਰ ਤੋਂ ਆਈ ਹਾਂ। ਤੇ ਇਹ ਜਿਹੜਾ ਤੀਆਂ ਦਾ ਇਹ ਤਿਉਹਾਰ ਹੈ, ਇਹ ਲੱਗਦੇ ਰਹਿਣੇ ਚਾਹੀਦੇ ਨੇ ਜੀ। ਇਹਨਾਂ ਤਿਉਹਾਰਾਂ ਦੀ ਮਾਝੇ 'ਚ ਬੜੀ ਘਾਟ ਹੈ। ਮੈਂ ਅੰਮ੍ਰਿਤਸਰ ਤੋਂ ਆਈ ਹਾਂ, ਮੈਂ ਸਪੈਸ਼ਲ ਕਹਿ ਰਹੀ ਹਾਂ, ਅੰਮ੍ਰਿਤਸਰ ਦੇ ਵਿੱਚ ਜਾਂ ਉਹਦੇ ਲਾਗਲੇ ਪਿੰਡਾਂ ਦੇ ਵਿੱਚ ਇਹ ਪ੍ਰਥਾ ਖਤਮ ਹੋ ਗਈ ਹੈ, ਪਰ ਮਾਲਵੇ ਨੇ ਤੇ ਦੁਆਬੇ ਨੇ ਇਸ ਚੀਜ਼ ਨੂੰ ਸਾਂਭ ਕੇ ਰੱਖਿਆ ਹੈ। ਮੈਂ ਬੜਾ ਧੰਨਵਾਦ ਕਰਦੀ ਹਾਂ, ਮਾਲਵੇ ਦੁਆਬੇ ਦੀ ਬੜੀ ਧੰਨਵਾਦੀ ਹਾਂ, ਕਿਉਂਕਿ ਸਾਡੇ ਸੱਭਿਆਚਾਰ ਨੂੰ ਬਚਾਉਣ ਦੀ ਹੁਣ ਜਿਹੜਾ ਉਪਰਾਲਾ ਹੈ, ਅਗਰ ਮੀਡੀਆ ਆਪਣੇ ਸਿਰ ਇਹ ਜ਼ਿੰਮੇਵਾਰੀ ਲੈ ਲਏ ਤੇ ਇਹ ਕਾਫੀ ਹੱਦ ਤੱਕ ਇਹ ਮਸਲਾ ਹੱਲ ਹੋ ਸਕਦਾ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਲਗਾਤਾਰ ਸੱਭਿਆਚਾਰ ਤੋਂ ਦੂਰ ਹੁੰਦੀ ਜਾ ਰਹੀ ਹੈ।
ਜੋ ਹੁੰਦੀ ਜਾ ਰਹੀ ਹੈ ਜੀ।
ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ?
ਇੱਕ ਤੇ ਜੀ ਸਾਰੇ ਬਾਹਰ ਟੁਰ ਗਏ ਨੇ, ਉੱਥੋਂ ਦਾ ਕਲਚਰ ਅਪਣਾ ਲਿਆ। ਦੂਸਰਾ, ਦੱਸਿਆ ਨਹੀਂ ਜਾ ਰਿਹਾ, ਪੇਰੈਂਟਸ ਆਪਣੇ ਬੱਚਿਆਂ ਨੂੰ ਨਹੀਂ ਦੱਸਦੇ ਕਿ ਸਾਡਾ ਵਿਰਸਾ ਕੀ ਸੀ, ਤੇ ਬੱਚਿਆਂ ਨੂੰ ਅੱਗੋਂ ਕਿੱਥੋਂ ਪਤਾ ਲੱਗੇਗਾ? ਪਹਿਲੀ ਗੱਲ। ਦੂਸਰੀ ਗੱਲ, ਅੱਜ ਕੱਲ੍ਹ ਦੇ ਜਿਹੜੇ ਗਾਣੇ ਸ਼ਾਰਟ, ਮਤਲਬ ਜਲਦੀ ਜਲਦੀ ਉੱਪਰ ਚੜ੍ਹਨ ਲਈ ਜਿਹੜੇ ਕਲਾਕਾਰ ਜਿਹੜੇ ਗਾਣਿਆਂ ਨੂੰ ਅਪਣਾ ਰਹੇ ਨੇ, ਉਹ ਵੀ ਸਾਡੇ ਵਿਰਸੇ ਵਾਸਤੇ ਬੜੀ ਚਿੰਤਾ ਦੀ ਗੱਲ ਹੈ। ਸੋ ਬੜੇ ਰੀਜ਼ਨਸ ਨੇ ਸਰ।
ਕੀ ਕਾਰਨ ਮੰਨਦੇ ਹੋ ਵੀ ਜਿਹੜੇ ਕਲਾਕਾਰ ਨੇ ਪੁਰਾਣੇ, ਉਹਨਾਂ ਨੂੰ ਸੰਭਾਲਿਆ ਨਹੀਂ ਜਾ ਰਿਹਾ? ਤੁਸੀਂ ਵੀ ਸੋਸ਼ਲ ਮੀਡੀਆ ਤੇ ਪੋਸਟ ਪਾਈ ਸੀ।
ਹਾਂਜੀ, ਨਹੀਂ ਸੰਭਾਲਿਆ ਜਾ ਰਿਹਾ ਸਰ। ਮੈਂ ਪੰਜਾਬ ਸਰਕਾਰ ਨੂੰ ਪਹਿਲਾਂ ਵੀ ਗੁਹਾਰ ਕੀਤੀ ਸੀ ਕਿ ਜਿਹੜੇ ਇਸ ਤਰ੍ਹਾਂ ਦੇ ਕਲਾਕਾਰ ਨੇ, ਜਿਹੜੇ ਆਪਣੇ ਪੰਜਾਬ ਲਈ ਕੁਝ ਕਰ ਰਹੇ ਨੇ, ਵਿਰਸੇ ਲਈ ਕੁਝ ਕਰ ਰਹੇ ਨੇ, ਉਹਨਾਂ ਦੀਆਂ ਪੈਨਸ਼ਨਾਂ ਲਾਈਆਂ ਜਾਣ, ਉਹਨਾਂ ਨੂੰ ਪ੍ਰੋਤਸਾਹਿਤ ਕੀਤਾ ਜਾਵੇ, ਉਹ ਸਾਡੀਆਂ ਧਰੋਹਰਾਂ ਨੇ। ਤੇ ਪਰ ਮੈਨੂੰ ਲੱਗਦਾ ਹੈ ਕਿ ਸਰਕਾਰਾਂ ਹਜੇ
ਕਿਉਂ ਲੱਗਦਾ ਇਸ ਨੌਜਵਾਨ ਪੀੜ੍ਹੀ ਨੂੰ ਫੇਲ ਹੋ ਗਈ ਇਸ ਦੱਸਣ ਚ ਵੀ ਜਿਹੜਾ ਸਾਡਾ ਕਲਚਰ ਆ, ਉਹਦੇ ਨਾਲ ਜੁੜਨਾ ਚਾਹੀਦਾ?
ਬਿਲਕੁਲ, ਜਿਵੇਂ ਹੁਣ ਮੈਂ ਆਪਣੀ ਬੱਚੀ ਨੂੰ ਦੱਸਦੀ ਆ ਜੀ, ਸਾਡੇ ਪਿੰਡ ਇਸ ਤਰ੍ਹਾਂ ਹੁੰਦੇ ਸੀ, ਇਹ ਮਤਲਬ ਇਹ ਸਭ ਕੁਝ ਪਿੰਡਾਂ 'ਚ ਹੁੰਦਾ ਸੀ, ਇਹਨੂੰ ਹਲ ਕਹਿੰਦੇ ਨੇ, ਆਹ ਚਰਖਾ ਸੀ। ਪ੍ਰੋਨਾਂਸੀਏਸ਼ਨ, ਜਿਵੇਂ ਮੇਰੇ ਮਾਤਾ ਜੀ ਮੈਨੂੰ ਦੱਸਦੇ ਸੀ ਕਿ ਪੰਜਾਬੀ ਬੋਲੀ ਵਾਲ ਨਹੀਂ ਵਾਲ ਕਹਿਣਾ। ਹਰ ਚੀਜ਼ ਦੀ ਪ੍ਰੋਨਾਂਸੀਏਸ਼ਨ ਹੁੰਦੀ ਹੈ ਸਰ, ਉਹ ਅਸੀਂ ਆਪਣੇ ਮਾਤਾ ਜੀ ਤੋਂ ਸਿੱਖੀ ਹੈ। ਇਸ ਤਰ੍ਹਾਂ ਹਰ ਪੇਰੈਂਟਸ ਦਾ ਇਹ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਦੱਸਣ ਕਿ ਸਾਡਾ ਪੰਜਾਬੀ ਵਿਰਸਾ ਕੀ ਸੀ, ਤਾਂ ਕਿ ਬੱਚੇ ਉਸ ਚੀਜ਼ ਨਾਲ ਜੁੜਨ।
ਤੁਸੀਂ ਸ਼ਬਦਾਂ ਦੀ ਗੱਲ ਕੀਤੀ ਹੈ, ਪਰ ਅੱਜ ਪੰਜਾਬੀ ਦੇ ਵਿੱਚ ਹਿੰਦੀ ਤੇ ਇੰਗਲਿਸ਼ ਬੜੀ ਮਿਕਸ ਕੀਤੀ ਜਾਂਦੀ
ਬਿਲਕੁਲ, ਫਟਾਫਟ ਉਹ ਹੋਣ ਲਈ ਜੀ, ਫਟਾਫਟ ਪਪੂਲਰ ਹੋਣ ਲਈ। ਜਿੰਨਾ ਉਹ ਮਿਕਸ ਕਰਨਗੇ, ਓਨਾ ਹੀ ਉਹ ਬਾਹਰ ਦੇ ਦੇਸ਼ਾਂ ਦੇ ਵਿੱਚ ਉਹਨਾਂ ਦੇ ਗਾਣੇ ਜ਼ਿਆਦਾ ਵੱਜਣਗੇ, ਓਨਾ ਹੀ ਉਹ ਜੋ ਮਰਜ਼ੀ ਹੋ ਜਾਏ, ਵਿਰਸੇ ਦਾ ਕਿਸੇ ਨੂੰ ਕੋਈ ਪਰਵਾਹ ਨਹੀਂ ਹੈ ਜੀ। ਪਰ ਮੇਰੀ ਬਾਰ-ਬਾਰ ਇਹੀ ਬੇਨਤੀ ਹੈ।
ਵਿਰਸੇ ਦੀ ਤੁਸੀਂ ਗੱਲ ਕਰ, ਦੂਜੇ ਪਾਸੇ ਕਿਹਾ ਜਾ ਰਿਹਾ ਵੀ ਜਿਹੜੀ ਪੰਜਾਬੀ ਭਾਸ਼ਾ ਨੂੰ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਹੈਗਾ ਪ੍ਰਫੁੱਲਤ ਕਰ ਰਹੇ ਨੇ।
ਹਾਂਜੀ। ਨਹੀਂ, ਭਾਸ਼ਾ ਪ੍ਰਫੁੱਲਤ ਹੋਣੀ, ਭਾਸ਼ਾ ਦੇ ਵਿੱਚ ਇੱਕ ਚੀਜ਼ ਵਿਰਸਾ ਵੀ ਆਉਂਦੀ ਹੈ।
ਠੀਕ ਹੈ।
ਖਾਲੀ ਸਟੇਜਾਂ ਤੇ ਚੜ੍ਹ ਜਾਣਾ ਤੇ ਇੱਕ ਸਾਈਡ ਤੇ ਚਰਖਾ ਟੰਗ ਦੇਣਾ ਤੇ ਦੂਜੇ ਤੇ ਫੁਲਕਾਰੀ ਟੰਗ ਦੇਣਾ, ਉਹ ਵਿਰਸਾ ਨਹੀਂ ਹੈ ਭਾਜੀ। ਹਾਂਜੀ।